ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਜਿਹੜੀਆਂ ਵਾ ਚੰਗੀਆਂ ਭਾਰੀਆਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣ। ਦੋ ਤੁਹਾਨੂੰ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਆ ਜਿਹੜੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਵਾਲੀ ਜਿਹੜੀ ਆ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਕਿਰਪਾ ਕਿਰਪਾ ਮਹਾਰਾਜ ਦੀ ਭਾਈ, ਤੁਸੀਂ ਸੁਣਾਓ?
ਠੀਕ ਠਾਕ ਜੀ। ਤੇ ਵੀਰ ਜੀ ਨਾਮ ਦੱਸ ਤੇ ਕਰੀ ਆਪਣਾ।
ਨਾਮ ਭਾਜੀ ਰਵੀ ਜੇ, ਪਿੰਡ ਮਹਿਲਾ ਵਾਲਾ, ਤਹਿਸੀਲ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦੇ ਕਰ।
ਬਿਆਸੀ ਅੱਠ ਨੱਬੇ ਸਤਾਈ ਸੱਤ ਇਕਤਾਲੀ।
ਠੀਕ ਹੈ। ਤੇ ਵਪਾਰ ਦਾ ਹੀ ਕੰਮ ਫਿਰ ਆਪਣਾ?
ਹਾਂਜੀ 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 ਵਪਾਰ ਦਾ ਜੀ।
ਠੀਕ ਹੈ। ਤੇ ਮੱਝਾਂ ਹੀ ਲਈਦੀਆਂ ਫਿਰ?
ਹਾਂਜੀ, ਮੱਝਾਂ ਗਾਵਾਂ ਸਭ ਕੁਝ।
ਤੇ ਚੰਗੇ ਰਿਕਾਰਡ ਵਾਲੀਆਂ ਜਿਹੜਾ ਚੰਗੇ ਚੰਗੇ ਦੁੱਧ ਵਾਲੀਆਂ ਜਿਹੜੀਆਂ ਲਿਆਉਣੀਆਂ ਹੁੰਦੀਆਂ।
ਹਾਂਜੀ ਹਾਂਜੀ, ਚੰਗੇ ਪਿੱਠ ਪੁੜੇ ਵਾਲੀਆਂ ਜੀ। ਹਾਂਜੀ
ਤੇ ਆਹ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਹੀ ਆਪਾਂ ਕਰ ਲਈਏ।
ਹਾਂਜੀ, ਠੀਕ ਹੈ ਸਰ।
ਤੇ ਕਿੰਨਾ ਕੁ ਅਜੇ ਟਾਈਮ ਲੈ ਜਾਊਗੀ?
ਇਹ ਲੈ ਜੂ ਭਾਜੀ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਹਫ਼ਤੇ ਦੇ ਅੰਦਰ ਅੰਦਰ ਸੂਟ ਭਾਜੀ।
ਮਤਲਬ ਹਫਤੇ ਦੇ ਅੰਦਰ ਅੰਦਰ ਸੂੰਦੀ ਹੈ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਚੌਦਾਂ ਪੰਦਰਾਂ ਲੀਟਰ ਕਰੂਗੀ।
ਠੀਕ ਆ।
ਹਾਂਜੀ
ਅਜੇ ਗੱਭਣ ਆ ਜਿਹੜੀ, ਤੇ ਜੇ ਆਪਾਂ ਦੇਖ ਸਕਦੇ ਪਛਾਣ ਨੂੰ ਚੰਗੀ ਭਰ ਗਈ ਆ।
ਹਾਂਜੀ ਹਾਂਜੀ, ਬਾਕੀ ਠੰਡੀ ਸੀਲ ਜੇ।
ਲੈ ਠੀਕ ਆ। ਹਾਂ ਦੇਖ ਸਕਦੇ ਸੋਹਣੀ ਝੋਟੀ ਆ, ਬਾਕੀ ਚੰਗੇ ਕੱਦ ਕਾਠ ਦੀ ਆ ਤੇ ਚੰਗੇ ਪਿੱਠ ਪੁੜੇ ਦੀ ਆ। ਅਜੇ ਸੂਣ ਤੱਕ ਇਹਨੇ ਤਿਆਰ ਹੋਣਾ।
ਇੱਧਰ ਨੂੰ ਮੋੜ, ਇੱਧਰ ਇੱਧਰ ਨੂੰ ਚਲੋ।
ਚਲੋ ਲੈ ਆਓ ਵੀਰ ਜੀ। ਬਾਕੀ ਸਾਂਭੀ ਸੁੰਭੀ ਚੰਗੀ ਆ, ਪਿੱਛੋਂ ਜਿੱਥੋਂ ਵੀ ਆਈ ਆ। ਕੱਦ ਕਾਠ ਬੋਡੀ ਸਟਰਕਚਰ ਜਿਹੜਾ ਚੰਗਾ। ਲੈ ਜਾਓ ਬੰਦ ਵੀਰ ਜੀ। ਤੇ ਇਹਦਾ ਮੁੱਲ ਫਿਰ ਕੀ ਰੱਖਦੇ ਵੀਰ ਜੀ ਆਪਾਂ?
ਮੁੱਲ ਤੇ ਭਾਜੀ ਜਾਇਜ਼ ਹੀ ਕਰਦੇ ਆ, ਇੱਕ ਪੈਂਤੀ।
ਅੱਛਾ, ਇੱਕ ਪੈਂਤੀ। ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ ਭਾਜੀ, ਬਾਕੀ ਦੇਣੀ ਆਪਾਂ ਇੱਕ ਵੀਹ ਦੀ ਦੇ ਦਾਂਗੇ।
ਅੱਛਾ, ਇੱਕ ਵੀਹ ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਕਰਾਂਗੇ, ਜੇ ਕੋਈ ਦੂਰੋਂ ਆਊ ਵੀਰ ਮਾਨ ਤਾਨ ਫੁੱਲ ਹੋਊਗਾ, ਜੋ ਗੱਡੀ ਦਾ ਕਿਰਾਇਆ ਛੱਡ ਕੇ ਘੱਲਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਨਤਾਨ? ਪੂਰਾ ਖੁੱਲਾ ਮਾਨਤਾਨ। ਚਲੋ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ ਇੱਕ ਵਾਰੀ, ਹਨਾ।
ਹਾਂਜੀ ਜ਼ਰੂਰ ਲਾਵੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਭਾਜੀ।
ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਜਿਹਦੇ ਵੀ ਪਸੰਦ ਹੁੰਦੀ ਆ। ਬਾਕੀ ਪਹਿਲੀ ਵੀਡੀਓ ਵਾ, ਖਾਲੀ ਨਾ ਮੋੜਿਓ ਕਿਸੇ ਨੂੰ, ਮਾਨਤਾਨ ਕਰਕੇ ਦੇ ਦਿਓ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ, ਮਾਨ ਤਾਨ ਫੁੱਲ ਕਰਾਂਗੇ ਸਰ।
ਠੀਕ ਹੈ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਚੰਗੇ ਪਿੱਠ ਪੁੜੇ ਦੀ ਆ, ਭਾਰੇ ਪੱਲੇ ਦੀ ਮੱਝ ਹੈ ਇਹ ਵੀ।
ਹਾਂਜੀ
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਸਰ ਕੋਈ ਤਕਰੀਬਨ ਦਸ ਜਾਂ ਪੰਦਰਾਂ ਦਿਨ ਹੋ ਗਏ ਸਰ, ਇਹਨਾਂ ਦੇ ਵਿੱਚ ਵਿੱਚ ਸੂਈ ਹੈ ਸਰ।
ਅੱਛਾ, ਤੇ ਬੱਚਾ ਕੀ ਮਗਰ ਇਹਦੇ?
ਬੱਚਾ ਇਹਦੇ ਸਰ ਮਗਰ ਕੱਟੀ ਜੇ। ਹਾਂਜੀ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਇਹਦੇ ਕੋਲ ਦੁੱਧ ਸਰ ਕੋਈ ਹੈਗਾ ਜੇ ਇਸ ਟਾਈਮ ਤੇ ਦਸ ਕੁ ਲੀਟਰ ਜੇ ਬੱਚੇ ਦਾ ਪਾ ਕੇ।
ਅੱਛਾ, ਦਸ ਲੀਟਰ ਤਿਆਰ ਹੈ ਜਿਹੜਾ, ਵੱਧ ਸਕਦੀ ਹੋਰ
ਹਾਂਜੀ, ਤਿਆਰ ਜਿਹੜਾ ਬਸ ਸਕਦੀ ਪੱਕੀ ਸਰ, ਸੇਵਾ ਦੇ ਸਿਰ ਤੇ ਆ।
ਹੁਣ ਸੇਵਾ ਦੇ ਸਿਰ ਤੇ ਗਾੜੀ ਹਨਾ।
ਹਾਂਜੀ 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 ਸਰ।
ਠੀਕ ਹੈ। ਬਾਕੀ ਥੱਲਿਓਂ ਬੜੀ ਤਿਆਰ ਹੋਈ ਹੈ ਇਹ ਵੀ, ਪਿੱਠ ਪੁੜਾ ਇਹਦਾ ਵੀ ਚੰਗਾ ਵਾ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਉਹ ਬੱਚੇ ਕਰਕੇ ਸਰ।
ਕਿਹੜਾ ਬੱਚਾ ਜਿਹਦਾ?
ਭਾਜੀ ਆਹ ਬੱਚਾ ਜੇ ਇਹਦਾ।
ਆਹ ਕੱਟਾ ਹੈ ਇਹਦਾ,
ਹਾਂਜੀ, ਕੱਟਾ ਜੀ, ਕੱਟੀ ਜੇ ਦੀ ਸਰ। ਧਿਆਨ ਨਾਲ ਪੁੱਤ, ਧਿਆਨ ਨਾਲ। ਬੰਦੇ ਮੇਰਾ ਪੁੱਤ, ਕਿੱਲੇ ਦੇ ਬੰਦੇ ਉਹ ਲੈ ਲਓ ਜੀ।
ਕੱਟੀ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਹਾਂਜੀ ਹਾਂਜੀ।
ਬਾਕੀ ਥੱਲਿਓਂ ਵੀ ਬੜੀ ਤਿਆਰ ਹੋਈ ਆ। ਤੇ ਲਾਗੇ ਤਾਂ ਮੇਰੇ ਤੁਹਾਨੂੰ ਥਣ ਦਿਖਾ ਦਈਏ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਭਾਜੀ ਇੱਕ ਪੰਜ ਕਰਦੇ ਜੀ।
ਅੱਛਾ, ਤੇ ਬਾਕੀ ਵਿੱਚੋਂ ਕਰ ਦੋਗੇ ਮਾਨਤਾਨ?
ਹਾਂਜੀ, ਮਾਂ ਤਾਨ ਫੁੱਲ ਕਰਾਂਗੇ ਭਾਜੀ।
ਫੋਨ ਕੋਈ ਲਾਵੇ ਜ਼ਰੂਰ ਹਨਾ, ਖਾਲੀ ਨਾ ਹੀ ਮੋੜਨਾ ਕਿਸੇ ਨੂੰ।
ਮੈਂ ਨਾ ਜ਼ਰੂਰ ਭਾਜੀ, ਕੋਈ ਗੱਲ ਨਹੀਂ ਨਹੀਂ, ਖਾਲੀ ਮੋੜਨਾ ਨਹੀਂ ਸਰ, ਪਹਿਲੀ ਵੀਡੀਓ ਆ, ਕੋਈ ਗੱਲ ਨਹੀਂ ਸਰ, ਖੁੱਲਾ ਮਾਨਤਾਨ ਹੋਊ ਸਰ।
ਠੀਕ ਹੈ, ਤੇ ਖੁੱਲਾ ਮਾਨਤਾਨ ਹੋਊਗਾ। ਤੇ ਹੁਣ ਇੱਕ ਜਿਹੜੀ ਐਂਡ ਤੇ ਹੋ ਰਿਹਾ ਜਿਹੜੀ ਸੂਈ ਆ ਵੀ ਹਨਾ, ਉਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਸੂਈ ਸਰ ਉਹ ਵੀ। ਉਹ ਸਰ ਤਾਜ਼ਾ ਬੱਚਾ ਜੀ, ਉਹ ਦੇਖ ਲਓ ਸਰ, ਕੋਈ ਪੰਜ ਚਾਰ ਦਿਨ ਹਫਤਾ ਹੋਇਆ ਹੋਊਗਾ ਸਰ, ਹਫਤੇ ਦਾ ਬੱਚਾ ਜੀ।
ਇਹਦੇ ਮਗਰ ਕੱਟਾ ਆ ਨਾ, ਆਹ ਕੱਟਾ ਆ ਤੇ ਉਹ ਕੱਟੀ ਆ, ਅੱਗੇ ਦੱਸਣ 'ਚ ਥੋੜਾ ਭੁਲੇਖਾ ਲੱਗ ਗਿਆ ਸੀ।
ਇਹਦੇ ਮਗਰ ਕੱਟਾ ਸਰ। ਹਾਂਜੀ, ਭੁਲੇਖਾ ਲੱਗ ਗਿਆ।
ਤੇ ਉਹਦੇ ਕੋਲ ਕਿੰਨਾ ਜੇ ਹੁਣ ਦੁੱਧ ਤਿਆਰ?
ਇਹਦੇ ਥੱਲੇ ਭਾਜੀ ਨੌ ਕਿਲੋ ਤਿਆਰ ਜੇ ਦੁੱਧ ਬੱਚੇ ਦਾ ਪਾ ਕੇ।
ਠੀਕ ਆ।
ਹਾਂਜੀ ਸਰ, ਝੂਠ ਮਾਰ ਕੇ ਨਹੀਂ ਦੇਣੀ।
ਹਾਂ, ਦੇਖ ਸਕਦੇ ਬਿਲਕੁਲ ਛੋਟਾ ਸਿੰਗ ਆ ਜਿਹੜਾ।
ਐਨੂੰ ਤੋੜ ਕੇ ਪੱਕੀ ਲੱਗੀ।
ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਭਾਜੀ ਕੋਈ ਸੇਵਾ ਕਰੇ ਤਾਂ ਸਰ ਕੋਈ ਦਸ ਬਾਰਾਂ ਲੀਟਰ ਕਰ ਦੂਗੀ।
ਅੱਛਾ, ਤੇ ਇਹਦਾ ਮੁੱਲ
ਹਾਂਜੀ ਸਰ। ਇਹਦਾ ਮੁੱਲ ਸਰ ਪੈਂਹਠ ਹਜ਼ਾਰ ਰੱਖਿਆ ਜੇ, ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ, ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ ਸਰ।
ਪੈਂਹਠ ਹਜ਼ਾਰ ਆ। ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਠੀਕ ਹੈ, ਤੇ ਠੀਕ ਹੈ ਵੀਰ ਜੀ ਫਿਰ।
ਹਾਂਜੀ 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 ਹਾਂਜੀ
ਬਾਕੀ ਇਹ ਹੈ ਕਿ ਜਿਹੜੀਆਂ ਸੂਈਆਂ ਵਾ ਤੁਹਾਡੇ ਘਰੋਂ ਚਵਾਈ ਕਰਕੇ ਖੜੇ ਤੇ ਗੱਭਣਾ ਪਾਸ ਕਰਕੇ ਖੜੇ ਹਨਾ।
ਹਾਂਜੀ ਹਾਂਜੀ ਸਰ, ਆਪਣੀ ਤਸੱਲੀ ਕਰਕੇ ਖੜੇ ਸਰ।
ਠੀਕ, ਤਸੱਲੀ ਕਰਕੇ ਵੇਚ ਚਾ ਕੇ ਖੜੇ।
ਹਾਂਜੀ ਸਰ।
ਆਹ ਪਸ਼ੂ ਆ ਜਿਹੜੇ ਤੁਹਾਡੇ ਸਾਹਮਣੇ ਜਿਹੜੇ ਵਿਕਾਊ ਕੀਤੇ ਆ ਜੋ ਵੀ ਆ, ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।